ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਗੁਰਦੁਆਰਾ ਬੀਬੀ ਵੀਰੋ ਜੀ ਝਬਾਲ ਦੇ ਵਿੱਚ, ਉੱਥੋਂ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ, ਜਿਹੜੇ ਭਾਈ ਮਨਦੀਪ ਸਿੰਘ ਸੰਦੀਪ ਸਿੰਘ ਸੰਨੀ ਦੇ ਭਰਾ ਹਨ, ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਚੋਣ ਪ੍ਰਚਾਰ ਕਰ ਰਹੇ ਹਾਂ। ਤੇ ਪਿੱਛੇ ਬਹੁਤ ਲੰਮਾ ਜਿਹੜਾ ਕਾਰਾਂ ਦਾ ਕਾਫਲਾ ਜਿਹੜਾ ਜਾ ਰਿਹਾ, ਇਹ ਵੱਖਰੇ ਵੱਖਰੇ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਜਿਹੜਾ ਵੱਖ-ਵੱਖ ਥਾਂ ਤੇ ਪਹੁੰਚੇਗਾ। ਸੋ ਅਸੀਂ ਵੀ ਬੇਨਤੀ ਕਰਦੇ ਹਾਂ ਅਦਾਰਾ ਆਵਾਜ਼ੇ ਕੌਮ ਵੱਲੋਂ ਕਿ ਵੱਧ ਤੋਂ ਵੱਧ ਭਾਈ ਮਨਦੀਪ ਸਿੰਘ ਦਾ ਸਾਥ ਦਿਓ। ਇੰਟਰਨੈਸ਼ਨਲ ਪੰਥਕ ਦਲ ਵੱਲੋਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਆ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਪਾਓ। ਮੋਟਰਸਾਈਕਲ ਅਤੇ ਕਾਰਾਂ ਦਾ ਲੰਮਾ ਕਾਫਲਾ ਜਿਹੜਾ ਉਹ ਮਗਰ ਆ ਰਿਹਾ ਆ। ਟ੍ਰੈਫਿਕ ਕਰਕੇ ਕਈ ਵਾਰੀ ਕਾਰਾਂ ਪਿੱਛੇ ਰੁਕ ਜਾਂਦੀਆਂ, ਲੇਕਿਨ ਬਹੁਤ ਲੰਮਾ ਕਾਫਲਾ ਹੈ। ਸੋ ਬੇਨਤੀ ਆ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਵਸਦੇ ਹਨ, ਉਹ ਆਪਣੀ ਆਪਣੀ ਰਿਸ਼ਤੇਦਾਰਾਂ ਨੂੰ ਜਿਹੜਾ ਵੋਟ ਪਾਉਣ ਦੀ ਅਪੀਲ ਕਰਨ। ਧੰਨਵਾਦ ਜੀ।
ਕੱਢਣੀ ਅਮਨ ਸ਼ਾਂਤੀ ਦੇ ਨਾਲ ਜਿਹੜਾ ਸਾਡਾ ਅੱਜ ਰੋਡ ਸ਼ੋਅ ਹੈ ਭਾਈ ਸਾਹਿਬ ਭਾਈ ਮਨਦੀਪ ਸਿੰਘ ਖਾਲਸਾ ਦੇ ਹੱਕ 'ਚ, ਜੋ ਪੰਥ ਦੇ ਸਾਂਝੇ ਉਮੀਦਵਾਰ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਚੌਦਾਂ ਨੰਬਰ ਦੇ ਉੱਤੇ ਹੈ। ਗਿਆਰਾਂ ਤਰੀਕ ਨੂੰ ਚੋਣ ਨਿਸ਼ਾਨ ਬਾਲਟੀ ਤੇ ਆਪਣੀ ਕੀਮਤੀ ਮੋਹਰ ਲਾਉਣੀ ਹੈ, ਆਪਣੇ ਘਰਾਂ ਤੋਂ ਇਸ਼ਨਾਨ ਕਰਨਾ ਹੈ, ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਹੋ ਕੇ ਹੱਥ ਜੋੜ ਕੇ ਅਰਦਾਸ ਬੇਨਤੀ ਕਰਨੀ ਹੈ, ਸੱਚੇ ਪਾਤਸ਼ਾਹ ਮਹਾਰਾਜ ਕਰੋ ਕਿਰਪਾ। ਸਾਂਝੇ ਉਮੀਦਵਾਰ ਪੰਥ ਦੇ ਜਿਹੜੇ ਨੇ, ਉਹ ਸੱਚੇ ਪਾਤਸ਼ਾਹ ਤੇਰੀ ਜਿੱਤਾਂ ਸਾਰੀਆਂ ਤੇਰੀ ਝੋਲੀ ਦੇ ਵਿੱਚ ਹੈ, ਤੂੰ ਸਮਰੱਥ ਪਿਤਾ ਹੈ, ਤੂੰ ਜਿਸ ਨੂੰ ਚਾਹੇ ਰਾਜ ਭਾਗ ਦੇ ਸਕਦਾ ਹੈ, ਤੂੰ ਜਿਸ ਨੂੰ ਚਾਹੇ ਰਾਜ ਭਾਗ ਦੇ ਸਕਦਾ ਹੈ। ਪਾਤਸ਼ਾਹ ਜਿਹੜਾ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਸਭਨਾਂ ਨੂੰ ਪਤਾ ਹੈ ਸਾਡੇ ਨਾਲ ਕੀ ਬਣਦਾ ਹੈ। ਜਦੋਂ ਜਿੱਤਾਂ ਹੋ ਜਾਂਦੀਆਂ ਨੇ, ਕੋਈ ਸਾਡੇ ਪੁੱਛਦਾ ਨਹੀਂ ਹੈਗਾ। ਹੁਣ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਨੇ ਜਿਹੜੇ ਗੁਰੂ ਦੇ ਲਾਲ ਭਾਈ ਸਾਹਿਬ ਭਾਈ ਸੰਦੀਪ ਸਿੰਘ ਨੇ ਸੂਰੀ ਨੂੰ ਸੱਦਿਆ, ਜਿਨ੍ਹਾਂ ਨੇ ਬਹੁਤ ਇੱਕ ਸ਼ਬਦ ਜਿਹੜੇ ਸਿੱਖਾਂ ਵਾਸਤੇ ਬੋਲੇ ਸੀ ਔਰ ਜਿਹੜਾ ਆਪਣੇ ਆਪ ਨੂੰ ਜੇਲ੍ਹ ਦੇ ਵਿੱਚ ਸੂਬਾ ਸਰਹੰਦ ਮੰਨਦਾ ਸੀ, ਜਿਹਨੇ ਅਤਿਆਚਾਰ ਕੀਤੇ, ਘਰਾਂ ਤੋਂ ਕੱਢ ਕੱਢ ਕੇ ਐਨਕਾਊਂਟਰ ਕੀਤੇ, ਉਹਨੂੰ ਸੱਦਣ ਵਾਲਾ ਭਾਈ ਸਾਹਿਬ ਭਾਈ ਸੰਦੀਪ ਸਿੰਘ, ਉਹਨਾਂ ਦੇ ਭਰਾਤਾ ਭਾਈ ਸਾਹਿਬ ਭਾਈ ਮਨਦੀਪ ਸਿੰਘ ਖਾਲਸਾ, ਜੋ ਪੰਥ ਦੇ ਸਾਂਝੇ ਉਮੀਦਵਾਰ ਨੇ, ਉਹਨਾਂ ਨੂੰ ਉਹਨਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਚੌਦਾਂ ਨੰਬਰ ਦੇ ਉੱਤੇ ਹੈ। ਗਿਆਰਾਂ ਤਰੀਕ ਨੂੰ ਕਰਕੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਵੀਰਾ ਝੱਕਦੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹੋ ਜਿਹੀ ਕਿਰਪਾ ਪਾਤਸ਼ਾਹ ਦੇ ਘਰੋਂ ਹੋ ਜਾਵੇ, ਸਭਨਾਂ ਪਾਰਟੀਆਂ ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋ ਜਾਣ, ਸਭਨਾ ਪਾਸੇ ਬਾਲਟੀ ਹੀ ਬਾਲਟੀ ਦੀਆਂ ਮੋਹਰਾਂ ਲੱਗੀਆਂ ਨਜ਼ਰ ਆਉਣ। ਇਹ ਖਾਲਸਾ ਪੰਥ ਕਰ ਸਕਦਾ ਹੈ, ਇਹ ਸਿੱਖ ਕੌਮ ਨੂੰ ਸਮਰੱਥਾ ਬਖਸ਼ੀ ਹੈ ਪਾਤਸ਼ਾਹ ਨੇ, ਇਹ ਕਰ ਸਕਦਾ ਹੈ। ਇੱਕ ਪਾਸੇ ਝੂਠ ਦਾ ਪ੍ਰਚਾਰ ਜੋ, ਇੱਕ ਪਾਸੇ ਸੱਚ ਦਾ ਪ੍ਰਚਾਰ ਜੋ, ਇਹ ਅਸਾਂ ਵੇਖਣਾ ਹੈ। ਹੁਣ ਸਾਨੂੰ ਜਾਗਣ ਦੀ ਲੋੜ ਜੋ, ਜਾਗੋ, ਹੁਣ ਵੇਲਾ ਆਇਆ ਜੋ। ਵੇਖੋ ਕਿਹੋ ਜਿਹੀ ਕਿਰਪਾ ਪਾਤਸ਼ਾਹ ਨੇ ਕੀਤੀ ਹੈ। ਕਿਤੇ ਬੀਬੀ ਜੀ ਖਾਲੜਾ ਵੀ ਹੋਏ ਇੱਥੋਂ ਰਹਿ ਗਿਆ ਸੀ, ਉਹ ਨਹੀਂ ਅਸੀਂ ਕਰਨਾ। ਹੁਣ ਪੂਰੀ ਜਿੱਤ ਦੇ ਨਾਲ ਭਾਈ ਸਾਹਿਬ ਭਾਈ ਮਨਦੀਪ ਸਿੰਘ ਖਾਲਸਾ ਨੂੰ ਜਿਤਾਉਣਾ ਹੈ, ਅਸੈਂਬਲੀ 'ਚ ਭੇਜਣਾ ਹੈ। ਸਾਡੇ ਪਰਿਵਾਰਾਂ ਸਿੱਖ ਕੌਮਾਂ ਦੀਆਂ ਗੱਲਾਂ ਜਿਹੜੀਆਂ ਅਸੈਂਬਲੀ 'ਚ ਗੂੰਜਣ। ਹੁਣ ਵੇਖੋ ਕੈਨੇਡਾ ਵੇਖੋ, ਅਮਰੀਕਾ ਵੇਖੋ, ਯੂਕੇ ਵੇਖੋ, ਆਸਟ੍ਰੇਲੀਆ ਵੇਖੋ, ਦਮਾਲਿਆਂ ਵਾਲੇ ਸਾਡੇ ਸਿੱਖ ਭਰਾ ਪਾਰਲੀਮੈਂਟ ਦੇ ਵਿੱਚ ਕੈਬਨਿਟ ਮੰਤਰੀ ਬਣੇ ਹੋਏ ਨੇ। ਕਰਦੇ ਕਿਰਪਾ ਗੁਰੂ ਪਾਤਸ਼ਾਹ ਦੀ ਲੈ ਕੇ ਓਟ ਆਸਰਾ ਕਰਕੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਅਰਦਾਸ। ਗਿਆਰਾਂ ਤਰੀਕ ਨੂੰ ਜਿੱਥੇ ਜਿੱਥੇ ਰਿਸ਼ਤੇਦਾਰੀਆਂ ਨੇ, ਜਿੱਥੋਂ ਜਿੱਥੋਂ ਤੱਕ ਤੁਹਾਡੀ ਪਹੁੰਚ ਪੈਂਦੀ ਹੈ, ਹੁਮ ਹਮਾ ਕੇ ਆਪਣਾ ਫਰਜ਼ ਗਿਓ। ਇਹ ਨਾ ਆਖਿਓ ਇਹਨੂੰ ਫਲਾਣਿਆਂ ਨੇ ਖਿਲਾਰਿਆ, ਇਹਨੂੰ ਧੰਨ ਗੁਰੂ ਕਲਗੀ ਵਾਲੇ ਨੇ ਖਿਲਾਰਿਆ ਹੈ, ਕਿਸੇ ਨੇ ਨਹੀਂ ਖਿਲਾਰਿਆ। ਇਹ ਪੰਥ ਦੇ ਸਾਂਝੇ ਉਮੀਦਵਾਰ ਨੇ। ਕਰ ਦਿਓ ਕਿਰਪਾ, ਮਹਾਰਾਜ ਕਿਰਪਾ ਕਰੇ। ਇਹ ਜਿੱਤ ਜਿਹੜੀ ਆ ਸੱਚੇ ਪਾਤਸ਼ਾਹ ਆਪ ਜੀ ਦੀ ਝੋਲੀ 'ਚ ਪਾ ਦੇਣ। ਸੱਚੇ ਪਾਤਸ਼ਾਹ ਬਹੁਤ ਵੱਡੇ ਸਮਰੱਥ ਨੇ, ਉਹ ਰਾਜਿਆਂ ਤੋਂ ਰਾਜ ਖੋਹ ਸਕਦੇ ਨੇ, ਭਿਖਾਰੀਆਂ ਨੂੰ ਰਾਜ ਦੇ ਸਕਦੇ ਨੇ। ਇਹ ਕੁਰਬਾਨੀ ਵਾਲਾ ਪਰਿਵਾਰ ਦੇ ਅੱਜ ਆਪ ਜੀ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚੋਂ, ਤਰਨਤਾਰਨ ਹਲਕੇ ਦੇ ਵਿੱਚੋਂ ਉਮੀਦਵਾਰ ਖੜੇ ਨੇ ਭਾਈ ਸਾਹਿਬ ਭਾਈ ਮਨਦੀਪ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ। ਬਾਲਟੀ ਚੋਣ ਨਿਸ਼ਾਨ ਇਹ ਵੇਖਣਾ ਚੌਦਾਂ ਨੰਬਰ ਤੇ ਜੇ, ਚੌਦਾਂ ਨੰਬਰ ਤੇ। ਹਰ ਇੱਕ ਬਜ਼ੁਰਗ ਨੂੰ, ਹਰ ਇੱਕ ਨੌਜਵਾਨ ਨੂੰ ਪਤਾ ਹੋਣਾ ਚਾਹੀਦਾ ਹੈ, ਪੰਥ ਦੇ ਸਾਂਝੇ ਉਮੀਦਵਾਰ ਭਾਈ ਸਾਹਿਬ ਭਾਈ ਮਨਦੀਪ ਸਿੰਘ ਖਾਲਸਾ ਜੀ ਦਾ ਚੋਣ ਨਿਸ਼ਾਨ ਬਾਲਟੀ ਜੇ ਤੇ ਨੰਬਰ ਕਿੰਨਾ ਜੇ? ਚੌਦਾਂ। ਚੌਦਾਂ ਨੰਬਰ ਨਾ ਭੁੱਲਿਓ। ਗਿਆਰਾਂ ਤਰੀਕ ਨੂੰ ਕਰ ਦਿਓ ਕਿਰਪਾ ਪਾਤਸ਼ਾਹ ਜੀ ਦਾ ਨਾਮ ਲੈ ਕੇ ਤੇ ਫਿਰ ਆ ਜਾਵੇ ਚੌਦਾਂ ਤਰੀਕ। ਵੇਖੋ ਗੁਰੂ ਪਾਤਸ਼ਾਹ ਦੀ ਕਿਰਪਾ ਵੇਖੋ ਕਿੱਡੀ ਹੈ। ਚੌਦਾਂ ਨੰਬਰ ਤੇ ਬਾਲਟੀ ਦਾ ਨਿਸ਼ਾਨ ਜੇ ਤੇ ਚੌਦਾਂ ਨੰਬਰ ਨੂੰ ਰਿਜ਼ਲਟ ਵੀ ਜੇ। ਇਹ ਆਪ ਜੀ ਦੀ ਕੀਤੀ ਹੋਈ ਸੇਵਾ ਦਾ ਫਲ ਜਿਹੜਾ ਆਪ ਜੀ ਨੂੰ ਮਿਲਣਾ ਜੇ। ਇਹ ਬੜਾ ਪਿਆਰ ਸੀ ਸਿੰਘ ਸਾਹਿਬ ਜੀ ਦੇ ਵਿੱਚ ਵੀ। ਉਹ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਜੋ ਇੰਟਰਨੈਸ਼ਨਲ ਪੰਥਕ ਦਲ ਦੇ ਬਾਨੀ ਨੇ, ਉਹ ਵੀ ਥੋੜੇ ਸਮੇਂ ਤੱਕ ਪਹੁੰਚਣਾ ਹੈ ਉਹਨਾਂ ਨੇ ਵੀ। ਇਹ ਕਿਰਪਾ ਜਿਹੜੀ ਆ ਦਾਸ ਦੀ ਡਿਊਟੀ ਵੀ ਉਹਨਾਂ ਵੱਲੋਂ ਹੀ ਲੱਗੀ ਹੋਈ ਹੈ। ਬਹੁਤ ਅਤੀ ਸਤਿਕਾਰਯੋਗ ਗੁਰਸਿੱਖ ਪਿਆਰਾ ਨਾਲ ਨਾਲ ਚੱਲ ਰਿਹਾ ਹੈ। ਇਹ ਕਿਰਪਾ ਜਿਹੜੀ ਆ ਤਰਨਤਾਰਨ ਹਲਕੇ ਵਾਲਿਓ ਕਰਦੇ ਹੁਣ। ਇੱਥੇ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦਾ ਪਾਵਨ ਚਰਨ ਛੋਹ ਧਰਤੀ ਵਿਰਾਜਮਾਨ ਹੈ। ਬੜਾ ਵੱਡਾ ਸਰੋਵਰ ਬਣਿਆ ਹੋਇਆ ਉੱਥੇ। ਇੱਥੇ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੇ ਹੱਕ ਤੇ ਸੱਚ ਦੀ ਗੱਲ ਕੀਤੀ ਹੈ।
ਤਾਂ ਸੱਚੇ ਪਾਤਸ਼ਾਹ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਪਾਤਸ਼ਾਹ ਜੀ ਨੇ ਜਹਾਜ਼ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੁਗੋ ਜੁਗ ਅਟਲ। ਅੱਜ ਦਸਾਂ ਪਾਤਸ਼ਾਹੀਆਂ ਦੀ ਮਹਾਰਾਜ ਦੀ ਗੱਦੀ ਤੇ ਬਿਰਾਜਮਾਨ ਤਖਤਾਂ ਦੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਆਪ ਜੀ ਦਾ ਧੰਨ ਗੁਰੂ ਅਰਜਨ ਪਾਤਸ਼ਾਹ ਵੱਲੋਂ ਬੀੜ ਜਿਹੜੀ ਆ ਲਿਖਵਾਈ ਗਈ ਹੈ, ਭਾਈ ਗੁਰਦਾਸ ਜੀ ਨੇ ਲਿਖੀ ਹੈ। ਉਹ ਤਰਨਤਾਰਨ ਦੀ ਧਰਤੀ ਜਿੱਥੇ ਪਾਤਸ਼ਾਹ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਰੋਵਰ ਬਣਾਇਆ ਹੋਇਆ ਹੈ, ਇਹ ਪਾਤਸ਼ਾਹ ਜੀ ਦੀ ਕਿਰਪਾ ਹੈ ਤਰਨਤਾਰਨ ਦੀ ਧਰਤੀ ਨੂੰ। ਇਹ ਗੁਰਸਿੱਖੋ ਭਾਈਓ, ਹੱਕ ਸੱਚ ਦੀ ਲੜਾਈ ਹੋ ਰਹੀ ਜੇ। ਇੱਕ ਪਾਸੇ ਝੂਠ ਦਾ ਪ੍ਰਚਾਰ ਜੇ, ਇੱਕ ਪਾਸੇ ਸੱਚ ਦਾ ਪ੍ਰਚਾਰ ਜੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਇਕੱਤੀ ਤੱਕ ਆਪ ਜੀ ਨੇ ਸਾਰੀਆਂ ਪਾਰਟੀਆਂ ਦੇਖੀਆਂ ਨੇ, ਕੋਈ ਭੁੱਲਣ ਯੋਗ ਨਹੀਂ ਹੈ। ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਵੀ ਸਵਾਦ ਵੇਖ ਲਿਆ ਹੈ, ਕਾਂਗਰਸ ਦਾ ਵੀ ਵੇਖ ਲਿਆ, ਜਿਨ੍ਹਾਂ ਨੇ ਛੇ ਜੂਨ ਸਾਨੂੰ ਭੁੱਲਦੀ ਨਹੀਂ, ਸਾਨੂੰ ਦਿੱਲੀ ਦੇ ਕ੍ਰੇਸੀ ਦੰਗੇ ਭੁੱਲਦੇ ਨਹੀਂ। ਅੱਜ ਵੀ ਸਾਡੇ ਜਦੋਂ ਗਏ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ ਤੋਂ ਜਾਂਦੇ ਹਾਂ, ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦੇ ਸ੍ਰੀ ਅਕਾਲ ਤਖਤ ਸਾਨੂੰ ਢਹਿ ਢੇਰੀ ਹੁੰਦੇ ਨਜ਼ਰੀ ਆਉਂਦੇ ਨੇ। ਤੇ ਫਿਰ ਸਾਨੂੰ ਦੂਜੀਆਂ ਪਾਰਟੀਆਂ ਜਿਹੜੇ ਕਦੇ ਆਉਂਦੇ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਹੱਥ ਜੋੜੇ ਸੀ, ਮਹਾਰਾਜ ਸਾਡਾ ਤਿਲਕ ਤੇ ਜੰਜੂ ਖਤਰੇ ਵਿੱਚ ਹੈ, ਸਾਡਾ ਧਰਮ ਖਤਰੇ ਵਿੱਚ ਹੈ। ਨੌ ਸਾਲ ਦੇ ਧੰਨ ਗੁਰੂ ਗੋਬਿੰਦ ਰਾਏ ਜੀ ਜਿਹੜਾ ਨੇ ਅੰਮ੍ਰਿਤ ਛਕ ਕੇ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬਣੇ ਔਰ ਆਪਣੇ ਸਿੱਖਾਂ ਨੂੰ ਅੰਮ੍ਰਿਤ ਛਕਾਉਣ ਵਾਲੇ, ਖਾਲਸਾ ਪੰਥ ਦੀ ਸਾਜਣਾ ਕਰਨ ਵਾਲੇ, ਆਪ ਉਹਨਾਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲਈ ਸੀ। ਉਦੋਂ ਨੌ ਸਾਲ ਦੇ ਸੀ, ਨਾਂ ਸੀ ਗੋਬਿੰਦ ਰਾਏ। ਪਾਤਸ਼ਾਹ ਜੀ ਜਦੋਂ ਗਏ, ਵੇਖਿਆ ਇਕੱਠ ਬੜਾ ਵੱਡਾ ਹੈ, ਪੰਡਤ ਬੜੇ ਆਏ ਨੇ ਦਿੱਲੀ ਤੋਂ ਤੇ ਸ੍ਰੀਨਗਰ ਸ੍ਰੀਨਗਰ ਤੋਂ। ਪਾਤਸ਼ਾਹ ਜੀ ਜਦੋਂ ਗਏ, ਕਹਿੰਦੇ ਪਿਤਾ ਜੀ, ਪਿਤਾ ਗੁਰੂ ਕੀ ਗੱਲ ਹੈ? ਕਹਿੰਦੇ ਪੁੱਤਰ ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਕਹਿੰਦੇ ਫਿਰ ਕੀ ਹੋਣਾ ਚਾਹੀਦਾ ਹੈ? ਕਹਿੰਦੇ ਕੋਈ ਬੜਾ ਵੱਡਾ ਧਰਮੀ ਗੁਰੂ ਜਿਹੜਾ ਆਪਣਾ ਬਲੀਦਾਨ ਦੇਵੇ ਤੇ ਇਹਨਾਂ ਦਾ ਤਿਲਕ ਤੇ ਜੰਜੂ ਤੇ ਧਰਮ ਬਚ ਸਕਦਾ ਹੈ। ਤੇ ਧੰਨ ਗੁਰੂ ਗੋਬਿੰਦ ਰਾਏ ਸਾਹਿਬ ਜੀ ਨੇ ਆਖਿਆ, ਪਿਤਾ ਜੀ ਆਪ ਤੋਂ ਵੱਡਾ ਕੋਈ ਹੋ ਨਹੀਂ ਸਕਦਾ। ਪਾਤਸ਼ਾਹ ਕਹਿੰਦੇ ਪੁੱਤਰ ਜੀ ਯਕੀਨ ਹੋ ਜਾਓਗੇ। ਗੋਬਿੰਦ ਰਾਏ ਸੱਚੇ ਪਾਤਸ਼ਾਹ ਮਹਾਰਾਜ ਦੇ ਬਚਨ ਸੀ, ਪਿਤਾ ਜੀ ਮੈਂ ਇੱਕ ਯਤੀਮ ਹੋਵਾਂ, ਲੱਖਾਂ ਘਰ ਬਚ ਜਾਣ, ਤੁਸੀਂ ਜਾਓ। ਔਰ ਬੜੀ ਵੱਡੀ ਸੀ ਉਦੋਂ ਸੀ ਇਹ ਨਿਮਾਣੇ ਬਣ ਕੇ ਆਏ, ਅੱਜ ਹੁਣ ਦਿੱਲੀ ਦੇ ਉੱਤੇ ਹੁਕਮਰਾਨ ਬਣ ਕੇ ਬੈਠੇ ਨੇ। ਇਹਨਾਂ ਨੂੰ ਪਛਾਣੋ, ਇਹਨਾਂ ਨੂੰ ਪਛਾਣੋ। ਇਹ ਹਰ ਇੱਕ ਬੰਦਾ ਆਪਣੀ ਸਜ਼ਾ ਭੁਗਤ ਕੇ ਬਾਹਰ ਆ ਜਾਂਦਾ ਹੈ। ਅੱਜ ਬੰਦੀ ਸਿੰਘਾਂ ਨੂੰ ਤੁਸੀਂ ਵੇਖ ਲਓ, ਕੋਈ ਬੱਤੀ ਸਾਲ ਤੋਂ, ਕੋਈ ਪੈਂਤੀ ਸਾਲ ਤੋਂ, ਕੋਈ ਅਠੱਤੀ ਸਾਲ ਤੋਂ ਸਜ਼ਾ ਭੁਗਤ ਕੇ ਵੀ ਜੇਲ੍ਹਾਂ ਵਿੱਚ ਬੈਠੇ ਨੇ। ਕੀ ਗੱਲ ਉਹ ਨਜ਼ਰ ਨਹੀਂ ਸੀ ਆਉਂਦੇ? ਕਦੇ ਬਲਾਤਕਾਰੀਏ ਵੀ ਪਰੋਲਾਂ ਤੇ ਬਾਹਰ ਆਉਂਦੇ ਨੇ, ਪਰ ਸਾਡੇ ਧਰਮ ਦੇ ਗੁਰਸਿੱਖ, ਸਾਡੇ ਆਨ ਸ਼ਾਨ ਬਾਣ ਤਿਰੰਗਿਆਂ ਨੂੰ ਰੱਖਣ ਵਾਲੇ, ਕੇਸਰੀ ਝੰਡੇ ਬੁੰਗਿਆਂ ਨੂੰ ਰੱਖਣ ਵਾਲੇ ਅੱਜ ਵੀ ਭਾਈ ਸਾਹਿਬ ਭਾਈ ਜਗਤਾਰਾ ਸਿੰਘ ਜੀ, ਭਾਈ ਤਾਰਾ ਸਿੰਘ ਜੀ ਹਵਾਰਾ ਜੀ, ਪ੍ਰੋਫੈਸਰ ਭੁਗਤ ਸਿੰਘ ਜੀ, ਭਾਈ ਰੱਜੋਆਣਾ ਵਾਲੇ ਸਾਹਿਬ ਸਾਰੇ ਹੀ ਬੰਦ ਨੇ। ਇਹਨਾਂ ਨੂੰ ਕੀ ਇਹਨਾਂ ਨੂੰ ਪਰੋਲ ਨਹੀਂ ਮਿਲ ਸਕਦੀ, ਜਿਨ੍ਹਾਂ ਦੀ ਸਜ਼ਾ ਹੀ ਪੂਰੀ ਹੋ ਗਈ ਆ। ਗੁਰੂ ਪਿਆਰਿਓ, ਇਹ ਪਛਾਣਨ ਦੀ ਲੋੜ ਜੇ। ਭਾਈ ਸਾਹਿਬ ਭਾਈ ਮਨਦੀਪ ਸਿੰਘ ਖਾਲਸਾ ਦਾ ਚੋਣ ਨਿਸ਼ਾਨ ਜੇ ਬਾਲਟੀ, ਇਹ ਚੌਦਾਂ ਨੰਬਰ ਦੇ ਉੱਤੇ ਜੇ, ਤੇ ਗਿਆਰਾਂ ਤਰੀਕ ਨੂੰ ਹਮ ਹਮਾ ਕੇ ਮੋਹਰਾਂ ਲਾ ਕੇ ਭਾਈ ਸਾਹਿਬ ਭਾਈ ਮਨਦੀਪ ਸਿੰਘ ਖਾਲਸਾ ਨੂੰ ਅਸੀਂ ਕਾਮਯਾਬ ਬਣਾਉਣਾ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।